ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੈਂਡੀ ਬੰਦਿਸ਼ ਮੈਂ ਕੋਇ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਜੈਸਾ ਸਤਿਗੁਰ ਸੁਣੀਦਾ, ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਹਰ ਦਰਗਾਹ ਕਾ ਬਸੀਠ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਅਸ਼ਟਪਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਹਲਤ ਪਲਤ ਦੇ ਸਵਾਰਨਹਾਰ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਸਾਡੇ ਸਾਰਿਆਂ ਤੇ ਅਪਾਰ ਬਖਸ਼ਿਸ਼ ਕੀਤੀ ਹੈ। ਆਪਣੀ ਪਾਵਨ ਪਵਿੱਤਰ ਗੋਦ ਦੇ ਵਿੱਚ ਬਿਠਾਇਆ, ਆਪਣਾ ਨਾਮ ਜਪਾਇਆ, ਆਪਣੀ ਸੰਗਤ ਬਖਸ਼ੀ ਹੈ। ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਆ। ਜਦੋਂ ਵੀ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਬੈਠਣ ਦਾ ਸਮਾਂ ਮਿਲਦਾ ਆ, ਤੇ ਸਾਨੂੰ ਉਸ ਸਮੇਂ ਦਾ ਪੂਰਾ ਲਾਭ ਲੈਣਾ ਚਾਹੀਦਾ। ਭਾਵ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਾਂ ਇੱਦਾਂ ਕਿਸੇ ਦੇ ਘਰ ਜਿੱਥੇ ਗੁਰੂ ਪਾਤਸ਼ਾਹ ਜੀ ਬਿਰਾਜਮਾਨ ਹੁੰਦੇ ਆ, ਤਾਂ ਆਪਾਂ ਨੂੰ ਸੱਦਾ ਆਉਂਦਾ ਤੇ ਆਪਾਂ ਜਾਂਦੇ ਹਾਂ, ਤਾਂ ਆਪਾਂ ਨੂੰ ਬਹੁਤ ਟਿਕ ਕੇ ਬਹਿਣਾ ਚਾਹੀਦਾ ਜਾ ਕੇ ਹਮੇਸ਼ਾ ਹੀ।
ਤੇ ਗੁਰੂ ਪਾਤਸ਼ਾਹ ਕੋਲੋਂ ਬਖਸ਼ਿਸ਼ ਲੈਣੀ ਚਾਹੀਦੀ ਆ। ਇਹ ਸਿਸਟਮ ਜਿਹੜਾ ਗੁਰੂ ਸਾਹਿਬ ਆਪਾਂ ਨੂੰ ਦੇ ਕੇ ਗਏ, ਇਸੇ ਕਰਕੇ ਦੇ ਕੇ ਗਏ ਆ ਕਿ ਭਾਵੇਂ ਕੋਈ ਦੁੱਖ ਹੋਏ, ਭਾਵੇਂ ਸੁੱਖ ਹੋਏ, ਭਾਵੇਂ ਖੁਸ਼ੀ ਆ, ਗਮੀ ਆ, ਕਿਤੇ ਵੀ ਆ, ਸਾਨੂੰ ਹੁਕਮ ਹੀ ਸੰਗਤ ਕਰਨ ਦਾ ਆ ਕਿ ਸੰਗਤੀ ਰੂਪ ਦੇ ਵਿੱਚ ਇਕੱਠੇ ਹੋਣਾ ਆ, ਗੁਰੂ ਪਾਤਸ਼ਾਹ ਦੀ ਬਾਣੀ ਨਾਲ ਜੁੜਨਾ ਆ, ਬਾਣੀ ਗਾਉਣੀ ਆ, ਸਿਮਰਨ ਕਰਨਾ ਆ, ਨਾਮ ਜਪਣਾ ਆ ਵਾਹਿਗੁਰੂ ਦਾ, ਗੁਰਬਾਣੀ ਦੀ ਵਿਚਾਰ ਕਰਨੀ ਆ, ਬਾਣੀ ਦਾ ਕੀਰਤਨ ਕਰਨਾ ਆ, ਜਾਂ ਗੁਰੂ ਆਪਾਂ ਸੁਣ ਸਕਦੇ ਹਾਂ, ਸੁਣਾ ਸਕਦੇ ਹਾਂ। ਸੋ ਇਹ ਬਖਸ਼ਿਸ਼ਾਂ ਵਾਹਿਗੁਰੂ ਦੀਆਂ, ਇਹਨਾਂ ਦੇ ਨਾਲ ਸਾਨੂੰ ਲਾਭ ਹੁੰਦਾ ਆ, ਸਾਨੂੰ ਜੀਵਨ ਦੀ ਸੇਧ ਮਿਲਦੀ ਆ, ਕਿੰਨਾ ਕੁਝ ਸਿੱਖਣ ਨੂੰ ਮਿਲਦਾ ਆ। ਜੇ ਨਾਮ ਜਪਦੇ ਹਾਂ ਤਾਂ ਵਾਹਿਗੁਰੂ ਦੀਆਂ ਬਖਸ਼ਿਸ਼ਾਂ ਮਿਲਦੀਆਂ ਆ। ਪਰ ਆਪਾਂ ਇਹ ਚੀਜ਼ਾਂ ਨਾ ਭੁਲਾ ਬੈਠੇ ਹਾਂ ਅਸਲ ਵਿੱਚ। ਹੁਣ ਆਪਾਂ ਜਿੱਦਾਂ ਦੇਖਦੇ ਹਾਂ, ਸਾਡਾ ਜਿਵੇਂ ਸਿਸਟਮ ਬਣਿਆ ਹੋਇਆ ਪੰਥਕ ਸਿਸਟਮ, ਉਹਦੇ ਵਿੱਚ ਆਪਾਂ ਜੋ ਵੀ ਦੇਖ ਰਹੇ ਹਾਂ ਨਾ, ਇੱਦਾਂ ਲੱਗਦਾ ਕਿ ਜਿਵੇਂ ਬਸ ਫਾਰਮੈਲਟੀਆਂ ਜਿਹੀਆਂ ਬਣ ਕੇ ਰਹਿ ਗਈਆਂ ਕਿ ਕਿਸੇ ਦੇ ਘਰੇ ਪਾਠ ਆ ਜਾਂ ਭੋਗ ਆ ਅਤੇ ਆਪਾਂ ਘੜੀ ਦੀ ਘੜੀ ਭੋਗ 'ਤੇ ਜਾਣਾ, ਤਾਂ ਉਹ ਵੀ ਬਹੁਤੇ ਗੱਲਾਂ ਬਾਤਾਂ ਹੀ ਕਰਦੇ ਰਹਿੰਦੇ ਆ ਕੇ, ਕੋਈ ਵੀ ਟਿਕ ਕੇ ਨਹੀਂ ਬਹਿੰਦਾ ਗੁਰੂ ਸਾਹਿਬ ਕੋਲ। ਤਾਂ ਬਸ ਹਾਜ਼ਰੀ ਲਵਾ ਕੇ ਅਤੇ ਪ੍ਰਸ਼ਾਦ ਲੈ ਕੇ ਲੰਗਰ ਛਕ ਕੇ ਆ ਜਾਣਾ। ਗੁਰਦੁਆਰਿਆਂ 'ਚ ਵੀ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਆ, ਗੁਰਪੁਰਬ ਮਨਾਏ ਜਾਂਦੇ ਆ, ਉੱਥੇ ਵੀ ਸੰਗਤ ਬਸ ਘੜੀ ਦੀ ਘੜੀ ਜਾਂਦੀ ਆ, ਬਹਿ ਖਲੋ ਕੇ ਆ ਜਾਂਦੇ ਆਪਾਂ। ਤੇ ਭਾਵ ਬਾਣੀ ਗੁਰੂ ਆ, ਸ਼ਬਦ ਗੁਰੂ ਆ ਸਾਡਾ, ਬਾਣੀ ਗੁਰੂ ਆ, ਬਾਣੀ ਨਿਰੰਕਾਰ ਆ। ਗੁਰੂ ਪਾਤਸ਼ਾਹ ਨਾਲ ਕੋਈ ਗੱਲਬਾਤ ਹੀ ਨਾ ਜੇ ਕੀਤੀ ਜਾ ਕੇ, ਜੇ ਜਾ ਕੇ ਗੁਰੂ ਪਾਤਸ਼ਾਹ ਦੀ ਕੋਈ ਗੱਲ ਸੁਣੀ ਨਾ, ਸਾਡੇ ਪੱਲੇ ਹੀ ਨਾ ਪਈ, ਜਾਂ ਫਿਰ ਆਪਾਂ ਗੁਰੂ ਸਾਹਿਬ ਕੋਲ ਬਹਿ ਕੇ ਘੜੀ ਨਾਮ ਹੀ ਨਹੀਂ ਜਪਿਆ, ਤਾਂ ਫਿਰ ਤਾਂ ਆਪਾਂ ਹਾਜ਼ਰੀ ਭਰਨ ਹੀ ਗਏ ਐਵੇਂ, ਪ੍ਰਸ਼ਾਦੇ ਛਕ ਕੇ ਆ ਗਏ, ਪ੍ਰਸ਼ਾਦਾ ਹੀ ਛਕਣ ਗਏ, ਪ੍ਰਸ਼ਾਦਾ ਛਕ ਕੇ ਆ ਗਏ। ਸੋ ਬਹੁਤਾ ਇਹੀ ਹੋ ਰਿਹਾ ਆ ਸਾਰੇ ਪਾਸੇ। ਪਰ ਇਹ ਚੀਜ਼ਾਂ ਆਪਾਂ ਗਵਾ ਬੈਠੇ ਹਾਂ। ਬਹੁਤ ਵੱਡੀਆਂ ਬਖਸ਼ਿਸ਼ਾਂ ਆ ਗੁਰੂ ਸਾਹਿਬ ਦੀ ਸੰਗਤ ਕਰਨੀ, ਛੋਟੀ ਗੱਲ ਨਹੀਂ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਇੱਦਾਂ ਗੋਦ ਵਿੱਚ ਜਾ ਕੇ ਬਹਿਣਾ ਹੀ ਬੜੀ ਵੱਡੀ ਗੱਲ ਆ। ਫਿਰ ਜੇ ਸਿਮਰਨ ਦੀ ਸੋਝੀ ਹੋਏ ਤਾਂ ਜੇ ਆਪਾਂ ਗੁਰੂ ਸਾਹਿਬ ਕੋਲ ਬਹਿ ਕੇ ਵਾਹਿਗੁਰੂ ਦਾ ਨਾਮ ਜਪੀਏ, ਸਿਮਰਨ ਕਰੀਏ, ਫਿਰ ਤਾਂ ਕਿਆ ਬਾਤ ਆ ਸੰਗਤ ਵਿੱਚ ਬਹਿ ਕੇ ਜੇ ਤਾਂ ਬਖਸ਼ਿਸ਼ ਮਿਲ ਜੇ ਤਾਂ। ਹੁਣ ਦੇਖੋ ਜਾਪ ਹੋਇਆ ਸੁਖਮਨੀ ਸਾਹਿਬ ਦਾ, ਸਾਡੇ ਪੰਥਕ ਸਿਸਟਮ ਵਿੱਚ ਇਹੀ ਆ, ਜਾਂ ਆਪਾਂ ਅਖੰਡ ਪਾਠ ਸਾਹਿਬ ਕਰਾਵਾਂਗੇ ਜਾਂ ਸੁਖਮਨੀ ਸਾਹਿਬ ਕਰਾਵਾਂਗੇ ਜਾਂ ਸਹਿਜ ਪਾਠ ਕਰਾ ਲਾਂਗੇ, ਬਸ ਇਸ ਤੋਂ ਵੱਧ ਆਪਾਂ ਹੋਰ ਕੁਛ ਨਹੀਂ ਕਰਦੇ। ਆਪ ਸਾਰਾ ਪਰਿਵਾਰ ਮਿਲ ਕੇ ਬਾਣੀ ਨਹੀਂ ਪੜ੍ਹਾਂਗੇ ਕਦੇ ਵੀ, ਨਾ ਆਪ ਆਪਾਂ ਸਾਰਾ ਪਰਿਵਾਰ ਮਿਲ ਕੇ ਕਦੇ ਕੀਰਤਨ ਕਰਾਂਗੇ, ਨਾ ਸਿਮਰਨ ਕਰਾਂਗੇ, ਕੁਛ ਨਹੀਂ ਕਰਾਂਗੇ। ਬਸ ਪੈਸੇ ਦੇ ਕੇ ਕਰਾ ਲਾਂਗੇ ਜਦੋਂ ਸਾਨੂੰ ਲੱਗੂਗਾ ਵੀ ਸਾਨੂੰ ਲੋੜ ਆ, ਕੋਈ ਪ੍ਰੋਗਰਾਮ ਆ ਘਰ 'ਚ ਤਾਂ ਕਰਾ ਲਾਂਗੇ ਪੈਸੇ ਦੇ ਕੇ। ਤਾਂ ਕਰਨ ਵਾਲੇ ਵੀ ਬਹੁਤੇ ਪਾਠੀ ਆਪਾਂ ਨੂੰ ਪਤਾ ਗ੍ਰੰਥੀ ਸਿੰਘ ਪੈਸੇ ਲੈ ਕੇ ਕਰ ਦਿੰਦੇ ਆ, ਜਿੰਨੇ ਮਰਜ਼ੀ ਕਰਾਈ ਜਾਓ। ਡੇਰਿਆਂ 'ਚ ਲੜੀਆਂ ਚੱਲਦੀਆਂ ਰਹਿੰਦੀਆਂ, 50-50 ਹਜ਼ਾਰ ਰੁਪਈਆ ਲੈਂਦੇ ਪਾਠ ਦਾ, ਉਹ ਚਲਾਈ ਜਾਂਦੇ ਲੜੀਆਂ। ਬਾਣੀ ਕੋਈ ਸੁਣਨ ਵਾਲਾ ਨਹੀਂ, ਕੋਈ ਵਿਚਾਰਨ ਵਾਲਾ ਨਹੀਂ, ਕੋਈ ਗੁਰੂ ਸਾਹਿਬ ਨਾਲ ਜੁੜਨ ਵਾਲਾ ਹੈ ਨਹੀਂ ਕੋਈ।
ਸੋ ਉਹ ਇੱਕ ਨਾ ਜਿਵੇਂ ਆਪਾਂ ਦੇਖਦੇ ਹਾਂ ਸਾਰਾ ਮਾਇਆ ਦਾ ਧੰਦਾ ਜਿਹਾ ਬਣ ਕੇ ਰਹਿ ਗਿਆ, ਪਰ ਇਹ ਖੇਡ ਐਸੀ ਤਾਂ ਹੈ ਹੀ ਨਹੀਂ ਆ। ਸਿੱਖੀ ਤਾਂ ਅਲੱਗ ਚੀਜ਼ ਆ। ਗੁਰੂ ਪਾਤਸ਼ਾਹ ਨੇ ਤਾਂ ਇਹਦੇ ਵਿੱਚ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿ ਆਪਾਂ ਸਾਰਿਆਂ ਨੇ ਹੀ ਕਿਰਤ ਕਰਨੀ ਆ, ਸਾਰੇ ਹੀ ਨਾਮ ਜਪਣਾ ਆ, ਸਾਰਿਆਂ ਨੇ ਵੰਡ ਕੇ ਛਕਣਾ ਆ। ਸਾਰੇ ਹੀ ਸੰਤ ਤੇ ਸਿਪਾਹੀ ਬਣਾਏ ਆ ਗੁਰੂ ਸਾਹਿਬ ਨੇ, ਸੰਤ ਸਿਪਾਹੀ ਆਪਾਂ ਸਾਰੇ ਹੀ ਸੰਤ ਆ, ਸਾਰੇ ਹੀ ਸਿਪਾਹੀ ਆ। ਪਰ ਸਾਰੇ ਵਾਹਿਗੁਰੂ ਦਾ ਨਾਮ ਜਪਣਗੇ ਤੇ ਆਪੇ ਸਾਰੇ ਸੰਤ ਹੀ ਆ। ਜੇ ਸਾਰਿਆਂ ਦੇ ਗਲ 'ਚ ਕਿਰਪਾਨ ਹੈ, ਗੁਰੂ ਪਾਤਸ਼ਾਹ ਦੇ ਪੁੱਤਰ ਆ ਤੇ ਸਿਪਾਹੀ ਆ। ਸੋ ਇਹ ਚੀਜ਼ਾਂ ਤੇ ਬਿਲਕੁਲ ਹੀ ਆਪਾਂ ਗਵਾ ਬੈਠੇ ਹਾਂ। ਨਾ ਸੰਤ ਆ, ਨਾ ਕਿਸੇ ਨੇ ਅੰਮ੍ਰਿਤ ਦੀ ਦਾਤ, ਨਾਮ ਦੀ ਦਾਤ ਲਈ ਨਹੀਂ, ਨਾਮ ਜਪਦੇ ਨਹੀਂ, ਨਾ ਗਲ 'ਚ ਕਿਰਪਾਨ ਆ, ਨਾ ਸਿਪਾਹੀ ਆ, ਕੁਛ ਵੀ ਨਹੀਂ ਆ। ਸੋ ਬਹੁਤ ਆਪਾਂ ਘਾਟਾ ਖਾ ਚੁੱਕੇ ਹਾਂ ਗੁਰੂ ਸਾਹਿਬ ਨਾਲੋਂ ਟੁੱਟ ਕੇ। ਪਰ ਜਿਵੇਂ ਜਿਵੇਂ ਆਪਾਂ ਕਿਤੇ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਮਿਲੇ ਤੇ ਆਪਾਂ ਗੁਰੂ ਸਾਹਿਬ ਕੋਲ ਬਹਿ ਕੇ ਥੋੜ੍ਹਾ ਜਿਹਾ ਵੀ ਜੇ ਸਿੱਖਾਂਗੇ ਨਾ, ਸਾਰੀ ਗੱਲ ਸਮਝ ਵਿੱਚ ਆ ਜਾਊਗੀ। ਹੁਣੇ ਸੁਖਮਨੀ ਸਾਹਿਬ ਦਾ ਜਾਪ ਹੋਇਆ, ਆਪਾਂ ਸਿਰਫ 20ਵੀਂ ਅਸ਼ਟਪਦੀ ਦੀ ਵਿਚਾਰ ਹੀ ਕਰਨੀ ਆ, ਇੱਕੋ ਅਸ਼ਟਪਦੀ ਦੀ, 24 ਅਸ਼ਟਪਦੀਆਂ ਦਾ ਜਾਪ ਹੋਇਆ ਆ। ਤਾਂ ਪਹਿਲੀ ਗੱਲ ਤਾਂ ਆਪਾਂ ਆਈਂ ਲੇਟ ਆ ਸਾਰੇ, ਆਪਾਂ ਨੂੰ ਵੀ ਪਤਾ ਸੁਖਮਨੀ ਸਾਹਿਬ ਅਤੇ ਆਨੰਦ ਸਾਹਿਬ ਵੇਲੇ ਜਾਣਾ ਆਪਾਂ ਸਾਰਿਆਂ ਨੇ। ਤੇ।